ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ। ਵਿਣ ਪੁੱਛਿਆ ਹੀ ਲੈ ਜਾਏ। ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ। ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ। ਵਿਣ ਪੁੱਛਿਆ ਹੀ ਲੈ ਜਾਏ। ਰਚ ਨ ਕੋਈ ਜੀਵਿਆ, ਰਚ ਨ ਕੋਈ ਜੀਵਿਆ, ਪਹੁੰਚ ਨ ਚੱਲਿਆ ਕੋਏ। ਪਹੁੰਚ ਨ ਚੱਲਿਆ ਕੋਏ, ਪਹੁੰਚ ਨ ਚੱਲਿਆ ਕੋਏ, ਪਹੁੰਚ ਨ ਚੱਲਿਆ ਕੋਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸਨੋ ਆਖੀਐ। ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸਨੋ ਆਖੀਐ, ਨਾਨਕ ਕਿਸਨੋ ਆਖੀਐ। ਵਿਣ ਪੁੱਛਿਆ ਹੀ ਲੈ ਜਾਏ। ਗਿਆਨੀ ਜੀਵੈ ਸਦਾ ਸਦਾ, ਗਿਆਨੀ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ। ਸੁਰਤੀ ਹੀ ਪਤ ਹੋਏ, ਸੁਰਤੀ ਹੀ ਪਤ ਹੋਏ, ਸੁਰਤੀ ਹੀ ਪਤ ਹੋਏ। ਨਾਨਕ ਕਿਸਨੋ ਆਖੀਐ, ਨਾਨਕ ਕਿਸਨੋ ਆਖੀਐ। ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸਨੋ ਆਖੀਐ, ਨਾਨਕ ਕਿਸਨੋ ਆਖੀਐ। ਵਿਣ ਪੁੱਛਿਆ ਹੀ ਲੈ ਜਾਏ।
ਸਰਫੈ ਸਰਫੈ ਸਦਾ ਸਦਾ, ਸਰਫੈ ਸਰਫੈ ਸਦਾ ਸਦਾ, ਏਵੈ ਗਈ ਵਿਹਾਏ,
ਏਵੈ ਗਈ ਵਿਹਾਏ,
ਏਵੈ ਗਈ ਵਿਹਾਏ, ਏਵੈ ਗਈ ਵਿਹਾਏ, ਏਵੈ ਗਈ ਵਿਹਾਏ। ਨਾਨਕ ਕਿਸ
ਨੂੰ ਆਖੀਐ,
ਨਾਨਕ ਕਿਸ ਨੂੰ ਆਖੀਐ। ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ। ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ। ਵਾਹਿਗੁਰੂ। ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਰੂਪ ਸਾਧ ਸੰਗਤ ਜੀ, ਗੁਰੂ ਖਾਲਸੇ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਵਿੱਤਰ ਬਚਨ ਫਰਮਾਉਂਦੇ ਨੇ, ਨਾਨਕ ਕਿਸਨੋ ਆਖੀਐ, ਵਿਣ ਪੁੱਛਿਆ ਹੀ ਲੈ ਜਾਏ।
ਪੁੱਛਿਆ ਹੀ ਲੈ ਜਾਏ।
ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਜਿੰਨੇ ਵੀ ਆਪਾਂ ਸੰਸਾਰ ਦੇ ਜੀਵ ਹਾਂ, ਸਭ ਦੀ ਇੱਛਾ ਹੈ ਹੋਰ ਜਿਉਣ ਦੀ, ਹੋਰ ਜੀਵਨ ਬਤੀਤ ਕਰਨ ਦੀ। ਸਤਿਗੁਰੂ ਜੀ ਫਰਮਾਉਂਦੇ ਨੇ, ਮਰਨੈ ਤੇ ਜਗਤ ਡਰੈ, ਜੀਵਿਆਂ ਲੋੜੈ ਸਭ ਕੋਈ। ਮਰਨ ਤੋਂ ਹਰ ਕੋਈ ਡਰਦਾ, ਹਰ ਕੋਈ ਲੋੜਦਾ, ਚਾਹੁੰਦਾ ਵੀ ਮੈਂ ਸਦਾ ਜਿਉਂਦਾ ਰਹਾਂ। ਗੁਰ ਪ੍ਰਸਾਦੀ ਜੀਵਤ ਮਰੈ, ਗੁਰੂ ਦੀ ਕਿਰਪਾ ਨਾਲ ਜਿਹੜੇ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਲੈਂਦੇ ਨੇ। ਹੁਕਮੈ ਬੂਝੈ ਸੋਏ, ਪਰਮਾਤਮਾ ਦੇ ਗੁਰੂ ਦੇ ਹੁਕਮ ਨੂੰ ਜਿਹੜੇ ਪਛਾਣ ਲੈਂਦੇ ਨੇ। ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਕਹਿੰਦੇ ਜਿਹੜੇ ਇਹੋ ਜਿਹੀ ਮਰਨੀ ਮਰਦੇ ਨੇ, ਜਿਉਂਦੇ ਜੀ ਪਰਮਾਤਮਾ ਦੇ ਗੁਰੂ ਦੇ ਹੁਕਮ ਨੂੰ ਪਛਾਣ ਲੈਂਦੇ ਨੇ, ਉਹ ਸਦਾ ਹੀ ਜਿਉਂਦੇ ਰਹਿੰਦੇ ਨੇ। ਇੱਛਾ ਹਰ ਇੱਕ ਦੀ ਏ ਸਰੀਰ ਕਰਕੇ ਜਿਉਂਦੇ ਰਹੀਏ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੱਜ ਨਾ ਕੋਈ ਜੀਵਿਆ। ਕਈ ਆਏ, ਕਈ ਕਈ ਵਰਿਆਂ ਦੀ ਲੰਬੀ ਉਮਰ ਵੀ ਭੋਗ ਗਏ। ਜਿਵੇਂ ਹੁਣ ਅੰਮ੍ਰਿਤ ਵੇਲੇ ਵਿਚਾਰ ਚੱਲ ਰਹੀ ਹੈ ਨਾ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ, ਤੇ ਸਿੱਧਾਂ ਨਾਲ ਸਤਿਗੁਰਾਂ ਜੀ ਦੀ ਜਿਹੜੀ ਸੁਮੇਰ ਪਰਬਤ ਤੇ ਪਰਬਤਾਂ ਤੇ ਵਿਚਾਰ ਹੋਈ ਹੈ, ਗੋਸ਼ਟੀ ਹੋਈ ਹੈ ਜਿਹੜੀ, ਇੱਕ ਗੋਸ਼ਟ ਅਚਲ ਬਟਾਲੇ ਹੋਈ ਹੈ, ਉਹ ਰਾਮਕਲੀ ਰਾਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਪਰ ਸੁਮੇਰ ਪਰਬਤ ਤੇ ਵੀ ਗੋਸ਼ਟ ਹੋਈ, ਗਿਆਨ ਚਰਚਾ। ਤੇ ਇਹ ਜਿਹੜੇ ਸਿੱਧ ਸੀ, ਇਹਨਾਂ ਦੀ ਉਮਰ ਕਈ ਵਰਿਆਂ ਦੀ ਸੀ। ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ?
ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੁਸੀਂ ਐਵੇਂ ਹੀ ਉਮਰ ਵਧਾਈ ਹੋਈ, ਉਮਰ ਵਧਾਉਣ ਦਾ ਕੋਈ ਫਾਇਦਾ ਨਹੀਂ। ਕਿੰਨੀ ਕਿੰਨੀ ਉਮਰ ਵਧਾ ਕੇ ਵੀ ਇਸ ਸਰੀਰ ਨੇ ਖੇਹ ਹੀ ਹੋਣਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਰੱਜ ਕੋਈ ਨਹੀਂ ਜੀਵਿਆ, ਕੋਈ ਰੱਜ ਕੇ ਨਹੀਂ ਜੀਵਿਆ, ਕਿਸੇ ਦੀ ਤਸੱਲੀ ਨਹੀਂ ਹੋਈ, ਪਹੁੰਚ ਨਾ ਚੱਲਿਆ ਕੋਈ ਵੀ ਮੈਂ ਭਾਈ ਸੰਸਾਰ ਦੇ ਸਾਰੇ ਕੰਮ ਧੰਦੇ ਮੁਕਾ ਲਏ ਨੇ, ਮੈਂ ਹੁਣ ਰੱਜ ਕੇ ਜੀ ਲਿਆ, ਹੁਣ ਮੈਂ ਹੋਰ ਨਹੀਂ ਜਿਉਣਾ। ਹੁਣ ਤੇ ਸਤਿਗੁਰੂ ਜੀ ਮੈਨੂੰ ਆਪਣੇ ਨਾਮ ਭਗਤੀ ਵੱਲ ਲਾਵੇ। ਨਹੀਂ, ਸਤਿਗੁਰੂ ਕਹਿੰਦੇ ਸਾਰੀ ਉਮਰ ਹੀ ਐਵੇਂ ਲੰਘਦੀ। ਪਰ ਗਿਆਨੀ ਜੀਵੈ ਸਦਾ ਸਦਾ। ਉਹ ਕਈ ਵਰਿਆਂ ਦੀ ਉਮਰ ਭੋਗ ਕੇ ਵੀ ਰੱਜ ਕੇ ਨਹੀਂ ਜਿਉਂਦੇ, ਆਖਰਕਾਰ ਮਰਦੇ ਹੀ ਨੇ। ਪਰ ਗਿਆਨਵਾਨ ਹੈ ਜਿਹੜਾ ਉਹ ਸਦਾ ਜਿਉਂਦਾ ਰਹਿੰਦਾ, ਆਪਣੀ ਸੁਰਤ ਕਰਕੇ, ਸੋਚ ਕਰਕੇ। ਸੁਰਤੀ ਹੀ ਪਤ ਹੋਏ, ਕਿਉਂਕਿ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਣ ਕਰਕੇ ਉਹਦੀ ਇੱਜ਼ਤ ਪਤ ਬਣੀ ਰਹਿੰਦੀ ਹੈ। ਤੇ ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ ਕਿ ਜਿਸ ਬੰਦੇ ਦੀ ਇੱਜ਼ਤ ਨਹੀਂ ਉਹ ਮਰਿਆ ਹੋਇਆ। ਸੰਸਾਰ ਪੱਖੋਂ ਵੀ ਆਪੋ ਵੇਖ ਲਓ, ਜਿਹਦੀ ਕੋਈ ਇੱਜ਼ਤ ਨਹੀਂ, ਪਤ ਨਹੀਂ, ਉਹ ਮਰਿਆਂ ਦੇ ਬਰਾਬਰ। ਸਤਿਗੁਰੂ ਜੀ ਕਹਿੰਦੇ ਨੇ ਜਿੰਨਾ ਵੀ ਪ੍ਰਮਾਤਮਾ ਦੀ ਨਾਮ ਭਜਨ ਬੰਦਗੀ ਤੋਂ ਜੀਵਨ ਜਿਉਣਾ ਉਹ ਸਭ ਮਰਿਆ ਹੋਇਆ। ਪਰ ਸੂਝਵਾਨ ਗਿਆਨੀ ਜਿਹੜਾ ਆਪਣੀ ਸੁਰਤੀ ਜੋੜ ਰੱਖਣ ਕਰਕੇ ਸਦਾ ਜਿਉਂਦਾ ਰਹਿੰਦਾ, ਆਪਣੀ ਇੱਜ਼ਤ ਲੈ ਕੇ ਜਾਂਦਾ। ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀ। ਪਰਮਾਤਮਾ ਨੇ ਇੱਕ ਮੂਲ ਦੇ ਕੇ ਭੇਜਿਆ। ਇਹ ਸਵਾਸ, ਇਹ ਸਮਾਂ ਜਿਹੜਾ ਇਹ ਸਾਨੂੰ ਇੱਕ ਮੂਲ ਮਿਲਿਆ, ਤੇ ਮੂਲ ਦੇ ਨਾਲ ਕੁਝ ਨਾ ਕੁਝ ਕਮਾ ਕੇ ਖੱਟ ਕੇ ਜਾਣਾ। ਜਿਵੇਂ ਕਈ ਮੂਲ ਦੇ ਨਾਲ ਵਿਆਜ ਖੱਟ ਲੈਂਦੇ ਨੇ, ਕੋਈ ਆਪਣੇ ਕੋਲ ਰੱਖੇ ਹੋਏ ਮੂਲ ਦੇ ਨਾਲ ਜਿਹੜਾ ਉਹਨਾਂ ਕੋਲ ਮਾਇਆ ਧਨ ਹੁੰਦੀ ਹੈ ਉਹਦੇ ਨਾਲ ਕੋਈ ਵਣਜ ਵਪਾਰ ਕਰਦੇ ਨੇ ਤੇ ਕੁਝ ਲਾਹਾ ਖੱਟਦੇ ਨੇ। ਪਰ ਕਈ ਆਪਣਾ ਮੂਲ ਗਵਾ ਲੈਂਦੇ ਨੇ ਬੇਸਮਝ। ਐਵੇਂ ਹੀ ਪ੍ਰਮਾਤਮਾ ਨੇ ਸਵਾਸਾਂ ਰੂਪੀ ਪੂੰਜੀ ਦਿੱਤੀ, ਮੂਲ ਦਿੱਤਾ। ਕਈ ਤੇ ਇਸ ਨਾਲ ਲਾਹਾ ਖੱਟ ਗਏ, ਪਰ ਮਨਮੁਖ ਚੱਲੇ ਮੂਲ ਗਵਾਏ ਜੀ, ਆਪਣਾ ਮੂਲ ਵੀ ਗਵਾ ਗਏ ਕਈ।
ਸਰਫੈ ਸਰਫੈ ਸਦਾ ਸਦਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਬੰਦਾ ਥੋੜੀ ਥੋੜੀ ਕਰਦੇ ਆ ਆਹ ਕਰਨਾ, ਆਹ ਕਰਦਾ, ਹੁਣ ਆਹ ਧੰਦਾ ਕਰ ਲਈਏ, ਆਹ ਕਰ ਲਈਏ, ਸਰਫੇ ਕਰਦਿਆਂ ਕਰਦਿਆਂ ਆਪਣੀ ਸਾਰੀ ਉਮਰ ਗਵਾ ਲੈਂਦਾ। ਅੱਜ ਦਾ ਮਨੁੱਖ ਸਭ ਤੋਂ ਜ਼ਿਆਦਾ ਸਰਫਾ ਕਿੱਥੇ ਕਰਦਾ ਪਤਾ? ਆਪਣੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਸਰਫਾ ਕਿੱਥੇ ਕਰਦਾ? ਜਿੱਥੇ ਭਜਨ ਬੰਦਗੀ, ਜਿੱਥੇ ਨਾਮ ਸਿਮਰਨ ਦੀ ਗੱਲ ਹੋਵੇ। ਹੁਣ ਜਿਵੇਂ ਪਤਾ ਹੁੰਦਾ ਨਾ ਵੀ ਭਜਨ ਬੰਦਗੀ ਵਾਲੀ ਥਾਂ ਤੇ ਜਾਣਾ, ਕਿਤੇ ਸ਼ਬਦ ਕੀਰਤਨ 'ਚ ਬਹਿਣਾ, ਕਿਤੇ ਪਾਠ 'ਚ ਬਹਿਣਾ, ਤੇ ਬੰਦਾ ਬੜਾ ਸਰਫਾ ਕਰਦਾ। ਪਹਿਲਾਂ ਪੁੱਛਦਾ ਕਿੰਨੇ ਵਜੇ ਭੋਗ ਪਏਗਾ। ਕਈ ਸਾਨੂੰ ਵੀ ਪੁੱਛ ਲੈਂਦੇ, ਭਾਈ ਸਾਹਿਬ ਕਿੰਨੇ ਵਜੇ ਸਮਾਪਤੀ ਹੋਏਗੀ? ਅਸੀਂ ਕਹਿੰਦੇ ਹਾਂ ਜੀ ਸਵਾ ਬਾਰਾਂ। ਕਹਿੰਦੇ ਚਲੋ ਫਿਰ ਬਾਰਾਂ ਪੰਜ ਦਸ ਤੇ ਆ ਜਾਂਗੇ। ਤੇ ਸਾਡਾ ਵੀ ਹਿਸਾਬ ਇਹੋ ਹੁੰਦਾ ਵੀ ਜੇ ਸਵਾ ਬਾਰਾਂ ਵਜੇ ਜਾਂ ਕਿਸੇ ਦੇ ਘਰ ਖੁਸ਼ੀ ਦਾ ਜਾਂ ਗਮੀ ਦਾ ਪਾਠ ਹੈ, ਗਿਆਰਾਂ ਵਜੇ ਬਾਣੀ ਦਾ ਭੋਗ ਪੈਣਾ ਹੈ, ਤੇ ਅਸੀਂ ਉੱਥੇ ਕਦੋਂ ਪਹੁੰਚਣਾ ਹੈ? ਪੰਦਰਾਂ ਦਸ ਮਿੰਟ ਪਹਿਲਾਂ। ਅੱਵਲ ਤੇ ਨਹੀਂ, ਕਹਿੰਦੇ ਭੋਗ ਤੋਂ ਬਾਅਦ ਹੀ ਜਾਵਾਂਗੇ, ਜਦੋਂ ਕੋਈ ਗਾਣ ਵਜਾਉਣ ਦਾ ਖਾਣ ਪੀਣ ਦਾ ਸਮਾਂ ਹੋਏਗਾ ਉਦੋਂ ਚੱਲਾਂਗੇ। ਸਭ ਤੋਂ ਵੱਧ ਸਰਫਾ ਅੱਜ ਦਾ ਬੰਦਾ ਇੱਥੇ ਕਰਦਾ। ਜੇ ਅੰਮ੍ਰਿਤ ਵੇਲਾ ਵੀ ਸੰਭਾਲਣ ਦਾ ਸਮਾਂ ਮਿਲ ਜੇ ਨਾ, ਉੱਥੇ ਵੀ ਸਰਫਾ ਕਰਦਾ ਵੀ ਇੰਨੇ ਸਮੇਂ ਵਿੱਚ ਮੈਂ ਉੱਠ ਕੇ ਬਸ ਤੁਰ ਪਵਾਂ। ਹੋਰ ਥਾਵਾਂ ਤੇ ਤੇ ਸਰਫੇ ਕਰਦਾ ਹੀ ਇਹ ਬੰਦਾ, ਕਈ ਥਾਵਾਂ ਤੇ ਕਹਿੰਦਾ ਛੇਤੀ ਘਰ ਚੱਲੋ, ਅੱਗੇ ਜਾ ਕੇ ਆਹ ਕੰਮ ਕਰਨਾ, ਹੁਣ ਅੱਗੇ ਆਹ ਕੰਮ ਕਰਨਾ, ਪਰ ਕਈ ਥਾਵਾਂ ਤੇ ਵਿਅਰਥ ਵੀ ਸਮਾਂ ਗਵਾ ਦਿੰਦਾ। ਪਰ ਗੁਰੂ ਦੀ ਸ਼ਬਦ ਬਾਣੀ ਕੀਰਤਨ ਦੇ ਵਿੱਚ, ਗੁਰੂ ਦੇ ਨਿਤਨੇਮ ਵਿੱਚ, ਘਰ ਵਿੱਚ ਬਹਿ ਕੇ ਪਾਠ ਕਰਨ ਵਿੱਚ ਆਪਣਾ ਸਮਾਂ ਨਹੀਂ ਗਵਾਉਂਦਾ। ਕਹਿੰਦਾ ਨਹੀਂ, ਇਹ ਸਮਾਂ ਨਹੀਂ ਗਵਾਉਣਾ ਹੈ ਕਿ ਉਹ ਜਦ ਕਿ ਉਹ ਸਮਾਂ ਲਾਹੇ ਦਾ। ਸਰਫੇ ਕਰਦਿਆਂ ਕਰਦਿਆਂ ਕਹਿੰਦੇ ਏਵੈ ਗਈ ਬਿਹਾਏ, ਸਾਰੀ ਉਮਰ ਇਦਾਂ ਹੀ ਲੰਘ ਜਾਂਦੀ। ਆਪਾਂ ਕਿੰਨੇ ਬੈਠੇ ਆ, ਕਿਸੇ ਦੀ ਤੀਹ ਸਾਲ, ਜਿੰਨੇ ਬੈਠੇ ਆ ਪੱਚੀ ਸਾਲ, ਛੱਬੀ ਸਾਲ ਤੋਂ ਉੱਤੇ ਉੱਤੇ, ਕੁਝ ਚਾਲੀ ਪੰਜਾਹ ਦੇ ਨੇੜੇ। ਇੰਨੀ ਉਮਰ ਲੰਘ ਗਈ ਤੇ ਕਦੇ ਮਨ ਕੋਲੋਂ ਪੁੱਛੀਏ, ਮਨ ਕੋਲੋਂ, ਮਨਾ ਤੂੰ ਰਾਜੀ ਹੈ, ਮੈਂ ਤੇਰੇ ਵਾਸਤੇ ਕਿੰਨੇ ਸਰਫੇ ਕੀਤੇ, ਮੈਂ ਆਹ ਕੰਮ ਕਰਨਾ ਹੈ, ਹੁਣ ਮੇਰਾ ਆਹ ਕੰਮ ਬਣ ਜਾਵੇ। ਸਰਫਿਆਂ ਕਰਦਿਆਂ ਕਰਦਿਆਂ ਕਿੰਨੀ ਉਮਰ ਲੰਘਾ ਦਿੱਤੀ ਕਿ ਮਨਾ ਤੇਰਾ ਰੱਜ ਹੋ ਗਿਆ ਚਾਲੀ ਸਾਲ ਦੀ ਉਮਰ ਭੋਗ ਕੇ, ਤੂੰ ਰੱਜ ਗਿਆ ਪੰਜਾਹ ਸਾਲ ਦੀ ਉਮਰ ਭੋਗ ਕੇ, ਕਿ ਤੇਰੇ ਹਲੇ ਵੀ ਕਾਰਜ ਧੰਦੇ ਬਾਕੀ ਨੇ। ਤੇ ਮਨ ਕੋ ਜਵਾਬ ਕੋਈ ਨਹੀਂ। ਸੁਣ ਲਿਓ, ਮਨ ਕਹੇਗਾ ਨਹੀਂ, ਹਲੇ ਬੜੇ ਕੰਮ ਧੰਦੇ ਕਰਨੇ ਨੇ, ਆ ਭੋਗ ਕਿੰਨੇ ਵਜੇ ਪਏਗਾ, ਇਸ ਤੋਂ ਬਾਅਦ ਬੜੇ ਧੰਦੇ ਕਰਨੇ ਨੇ।
ਸਰਫ ਹੈ, ਸਰਫ ਹੈ, ਸਭ ਤੋਂ ਵੱਧ ਸਰਫਾ ਗੁਰੂ ਦੀ ਬਾਣੀ ਸੁਣਨ ਲੱਗਿਆ, ਗੁਰੂ ਦਾ ਗਿਆਨ। ਤੇ ਗੁਰੂ ਤੋਂ ਬਿਨਾਂ ਸਾਧ ਸੰਗਤ ਜੀ ਸਾਰਾ ਸੰਸਾਰ ਹੀ ਡੁੱਬ ਰਿਹਾ ਤੇ ਡੁੱਬ ਜਾਣਾ। ਵੱਡੇ ਵੱਡੇ ਬ੍ਰਹਮਾ ਵਰਗੇ, ਰਾਜੇ ਬਲ ਵਰਗੇ ਉਦਾਹਰਨਾਂ ਨੇ ਬਾਣੀ ਦੇ ਵਿੱਚ, ਰਾਜੇ ਹਰੀਸ਼ ਚੰਦਰ ਵਰਗੇ ਜਿਨ੍ਹਾਂ ਨੇ ਗੁਰੂ ਦੀ ਗੱਲ ਨਹੀਂ ਸੁਣੀ, ਗੁਰੂ ਦਾ ਕਹਿਣਾ ਨਹੀਂ ਮੰਨਿਆ। ਸਤਿਗੁਰੂ ਕਹਿੰਦੇ ਐਵੇਂ ਹੀ ਉਮਰ ਲੰਘ ਗਈ ਤੇ ਬੰਦਾ ਸੋਚਦਾ ਰਹਿੰਦਾ ਵੀ ਅੰਤ ਸਮਾਂ ਆਏਗਾ, ਪਤਾ ਨਹੀਂ ਮੈਨੂੰ ਕੋਈ ਮੌਕਾ ਮਿਲੇਗਾ, ਸਲਾਹ ਹੋਏਗੀ। ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰੈ ਸੁਖ ਵਾਸੀ ਬਾਲ ਗੋਪਾਲੇ। ਸਰੀਰ ਕਹਿੰਦਾ ਅੰਦਰਲੀ ਰੂਹ ਨੂੰ, ਸਰੀਰ ਨਾ ਇੱਕ ਇਸਤਰੀ ਏ, ਇਹਦਾ ਪਤੀ ਏ ਅੰਦਰਲੀ ਆਤਮਾ, ਆਤਮਾ ਦਾ ਪਤੀ ਏ ਪ੍ਰਮਾਤਮਾ। ਜਿਹੜੀ ਅੰਦਰਲੀ ਆਤਮਾ ਹੈ ਇਹ ਉਹ ਪ੍ਰਮਾਤਮਾ ਦੇ ਹੱਥ ਵਿੱਚ, ਕਦੋਂ ਇਹਨੂੰ ਇਸ ਸਰੀਰ ਦਾ ਸੰਗ ਦੇਣਾ ਤੇ ਕਦੋਂ ਇੱਥੋਂ ਸੰਗ ਖੋਹਣਾ। ਸੰਜੋਗ ਤੇ ਵਿਜੋਗ ਦੀ ਕਾਰ ਉਹ ਪ੍ਰਮਾਤਮਾ ਆਪ ਚਲਾ ਰਿਹਾ। ਪਰ ਕਹਿੰਦੇ ਸਰੀਰ ਪੁੱਛਦਾ, ਸਰੀਰ ਕਹਿੰਦਾ ਧਨ ਕਹੈ ਤੂੰ ਵਸ ਮੈਂ ਨਾਲੇ, ਕਹਿੰਦੇ ਤੂੰ ਮੇਰੇ ਨਾਲ ਸਦਾ ਵਸੀ, ਪ੍ਰੈ ਸੁਖਵਾਸੀ ਬਾਲ ਗੋਪਾਲੇ। ਹੇ ਪਿਆਰੇ, ਹੇ ਸੁਖ ਰਹਿਣ ਵਾਲੇ ਲਾਡਲੇ ਪਤੀ, ਮੈਨੂੰ ਕਿਤੇ ਛੱਡ ਕੇ ਨਾ ਜਾਈਂ। ਦੋਨਾਂ ਦੇ ਬਚਨ। ਕਿਉਂ? ਕਿਉਂਕਿ ਕੀ ਕੀ ਕਹਿੰਦਾ ਸਰੀਰ, ਇਹ ਇਸਤਰੀ ਕੀ ਕਹਿੰਦੀ ਹੈ? ਤੁਝੇ ਬਿਨਾ ਹਉ ਕਿਤ ਹੀ ਨਾ ਲੇਖੈ, ਤੇਰੇ ਤੋਂ ਬਿਨਾ ਮੈਂ ਕਿਹੜੇ ਕੰਮ ਦੀ ਹਾਂ, ਤੇਰੇ ਬਿਨਾ ਮੇਰਾ ਕੋਈ ਲੇਖਾ ਨਹੀਂ। ਤੇ ਸੱਚ ਜਾਣਿਓ, ਜਦੋਂ ਅੰਦਰਲਾ ਭੋਰ ਉੱਡ ਜਾਂਦਾ ਤੇ ਸਰੀਰ ਦਾ ਕੀ ਹਾਲ ਹੁੰਦਾ, ਕੋਈ ਨੇੜੇ ਨਹੀਂ ਲੱਗਦਾ। ਹਰ ਕੋਈ ਕਹਿੰਦਾ ਕਾਢੋ ਕਾਢੋ, ਛੇਤੀ ਕਰੋ, ਕਾਢੋ ਕਾਢੋ ਹੋਈ ਹਰ ਪਾਸਿਓਂ ਆਵਾਜ਼ ਆਉਂਦੀ ਏ, ਕਦੋਂ ਕੱਢਣਾ, ਕਦੋਂ ਕੱਢੋਗੇ, ਕੱਢੋ ਭਾਈ ਸਮਾਂ ਬੜਾ ਹੋ ਗਿਆ। ਜਦ ਕਿ ਕੱਢਣਾ ਸ਼ਬਦ ਵੇਖੋ ਕਿਵੇਂ, ਜੇ ਆਪਾਂ ਕਹੀਏ ਨਾ ਇਸ ਬੰਦੇ ਨੂੰ ਘਰੋਂ ਕੱਢਣਾ ਤੇ ਕੱਢਣਾ ਸ਼ਬਦ ਕਿਹੋ ਜਿਹਾ ਹੁੰਦਾ, ਪਰ ਉਸ ਵੇਲੇ ਇਹ ਪਾਸਿਓਂ ਆਵਾਜ਼ ਆਉਂਦੀ।
ਤੁਝੈ ਬਿਨਾ ਹੂੰ ਕਿਤ ਹੀ ਨਾ ਲੇਖੈ, ਵਚਨ ਦੇ ਛੋੜ ਨਾ ਜਾਸਾ। ਕਹਿੰਦੇ ਮੇਰੇ ਨਾਲ ਵਾਅਦਾ ਕਰ ਕਿ ਕਦੇ ਛੱਡ ਕੇ ਨਹੀਂ ਜਾਏਗਾ, ਕਦੇ ਮੈਨੂੰ ਛੱਡੇਗਾ ਨਹੀਂ। ਪਰ ਕਹਿੰਦੇ ਅੰਦਰਲਾ ਪਤੀ ਪਤਾ ਕੀ ਕਹਿੰਦਾ? ਪੀਰ ਕਹਿਆ ਹਉ ਹੁਕਮੀ ਬੰਧਾ। ਆਤਮਾ ਕਹਿੰਦੀ ਮੈਂ ਉਸ ਪਰਮਾਤਮਾ ਦੇ ਹੁਕਮ ਦਾ ਬੱਝਾ ਹੋਇਆ, ਮੈਂ ਉਹਦੇ ਹੁਕਮ ਦੀ ਬੱਝੀ ਹੋਈ ਹਾਂ। ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ। ਜਿਵੇਂ ਹੁਣ ਕਹਿ ਰਹੇ ਨੇ ਨਾ, ਵਿਣ ਪੁੱਛਿਆ ਉਹਨੇ ਕਿਸੇ ਤੋਂ ਸਲਾਹ ਥੋੜੀ ਲੈਣੀ, ਤੁਹਾਡੇ ਪਰਿਵਾਰ ਕੋਲੋਂ, ਤੁਹਾਡੇ ਬੱਚਿਆਂ ਕੋਲੋਂ ਮਸ਼ਵਰਾ ਥੋੜੀ ਲੈਣਾ ਵੀ ਲੈ ਕੇ ਜਾਵਾਂ ਕਿ ਨਾ ਜਾਵਾਂ। ਕਿਸੇ ਨੂੰ ਪੁੱਛਣਾ ਥੋੜੀ ਏ ਵੀ ਇਹ ਬਚਪਨ 'ਚ ਲੈ ਕੇ ਜਾਵਾਂ ਕਿ ਨਾ, ਇਹ ਜਵਾਨੀ 'ਚ ਲੈ ਕੇ ਜਾਵਾਂ ਕਿ ਨਾ, ਇਹ ਬੁਢੇਪਾ ਆਇਆ ਹਲੇ ਹੋਰ ਜਿਉਣਾ ਕਿ ਨਹੀਂ ਜਿਉਣਾ, ਕਿਸੇ ਤੋਂ ਨਹੀਂ ਪੁੱਛਣਾ। ਕਿਉਂ? ਆਵਤ ਕਿਨੇ ਨਾ ਰਾਖਿਆ, ਜਾਵਤ ਕਿਉਂ ਰਾਖਿਆ ਜੀ।
ਰਾਖਿਆ
ਜੇ ਭੇਜਣ ਵਾਲੇ ਉਹਨੇ ਤੁਹਾਡੇ ਤੋਂ ਸਲਾਹ ਨਹੀਂ ਲਈ, ਮਸ਼ਵਰਾ ਨਹੀਂ ਲਿਆ, ਫਿਰ ਲੈ ਜਾਣ ਲੱਗਿਆ ਕਿਉਂ ਲਵੇ? ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ। ਉਹਨੂੰ ਕਿਸੇ ਦਾ ਡਰ ਨਹੀਂ, ਕਾਣ ਨਹੀਂ, ਕਿਸੇ ਦਾ ਛੰਦਾ ਮੁਥਾਜੀ ਨਹੀਂ ਉਹਨੂੰ ਕਿਸੇ ਦੀ। ਤੇ ਅੰਦਰਲੀ ਰੂਹ, ਅੰਦਰਲੀ ਰੂਹ ਇਸ ਧਨ ਨੂੰ, ਇਸ ਸਰੀਰ ਨੂੰ ਕਹਿੰਦੀ ਏ, ਜੀਚਰ ਰਾਖੈ ਤੀਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਿਧਾਸਾਂਗੇ। ਜਿੰਨਾ ਚਿਰ ਉਹਨੇ ਹੁਕਮ ਕੀਤਾ, ਉਹਦਾ ਹੁਕਮ ਹੋਇਆ, ਓਨਾ ਚਿਰ ਤੇਰੇ ਨਾਲ ਰਹਿਣਾ। ਜਦੋਂ ਉਹਨੇ ਸੱਦ ਲਿਆ, ਜਦੋਂ ਉਹਨੇ ਸੱਦਾ ਦੇ ਦਿੱਤਾ, ਤਦੋਂ ਉੱਠ ਕੇ ਜਾਣਾ ਪੈਣਾ, ਉਦੋਂ ਹੀ ਤੁਰ ਪਵਾਂਗਾ ਮੈਂ, ਮੈਂ ਤੇਰੇ ਨਾਲ ਇਹ ਬਚਨ ਨਹੀਂ ਕਰ ਸਕਦਾ। ਕਹਿੰਦੇ ਜਿਵੇਂ ਹੀ ਅੰਦਰਲੇ ਪਤੀ ਨੇ, ਰੂਹ ਨੇ ਬਚਨ ਕਹੇ ਨਾ ਸਰੀਰ ਨੂੰ, ਜੋ ਪ੍ਰੈ ਬਚਨ ਕਹੇ ਧਨ ਸਾਚੇ, ਜਿਵੇਂ ਉਹਨੇ ਸੱਚੇ ਬਚਨ ਕਹੇ ਵੀ ਨਾ ਨਾ ਮੈਂ ਕਿਸੇ ਨੂੰ ਨਹੀਂ ਤੈਨੂੰ ਦੱਸਣਾ, ਜਦੋਂ ਮੈਨੂੰ ਹੁਕਮ ਆ ਗਿਆ ਮੈਂ ਉੱਠ ਜਾਣਾ। ਧਨ ਕਛੂ ਨਾ ਸਮਝੈ ਚੰਚਲ ਕਾਚੇ। ਪਰ ਇਸਤਰੀ ਸਰੀਰ ਹੈ ਨਾ ਜਿਹੜਾ, ਇਹ ਸਮਝਦਾ ਨਹੀਂ, ਇਹ ਵਿਸ਼ਿਆਂ ਵਿੱਚ ਫਸਿਆ ਹੋਇਆ।